ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ padho panj aab YouTube channel ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਪੰਜਾਬੀ ਵਿਸ਼ੇ ਦੇ ਨਾਲ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ, ਕਿਉਂਕਿ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਆਪਾਂ ਪੰਜਾਬੀ ਮਾਸਟਰ ਕੇਡਰ, ਇਸ ਤੋਂ ਬਿਨਾਂ ਪੰਜਾਬੀ ਲੈਕਚਰਰ ਕੇਡਰ ਦੇ ਨਾਲ ਸੰਬੰਧਿਤ ਕਾਫੀ ਵੀਡੀਓਜ਼ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਇਸ ਚੈਨਲ ਦੇ ਉੱਪਰ। ਸੋ ਇਸੇ ਕਰਕੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰ ਵਿਦਿਆਰਥੀ ਵੀ ਆਪਣੇ ਨਾਲ ਜੁੜ ਸਕਣ। ਸੋ ਅੱਜ ਦੀ ਜਿਹੜੀ ਕਲਾਸ ਹੈ ਉਹ ਮੁੱਢ ਕਦੀਮ ਤੋਂ ਜਿਹੜਾ ਪੰਜਾਬੀ ਸਾਹਿਤ ਬਣਦਾ ਉਸ ਦੇ ਨਾਲ ਸੰਬੰਧਿਤ MCQ ਹੋਣਗੇ। ਸੋ ਇਹਨਾਂ MCQ ਨੂੰ ਆਪਾਂ ਲਗਾਵਾਂਗੇ ਕਿਉਂਕਿ ਪਿਛਲੇ ਪੇਪਰਾਂ ਦੇ ਵਿੱਚ ਆਏ ਹੋਏ ਸਵਾਲ ਵੀ ਨੇ ਤੇ ਕੁਝ ਕੁ ਆਪਾਂ ਖੁਦ ਵੀ ਬਣਾਏ ਹੋਏ ਆ। ਸੋ ਇਸ ਤੋਂ ਪਹਿਲਾਂ ਆਪਾਂ ਦੋ ਵੀਡੀਓ ਜਿਹੜੀਆਂ ਹੈਗੀਆਂ MCQ ਦੇ ਰਿਲੇਟਡ ਪਾ ਚੁੱਕੇ ਆ ਚੈਨਲ ਦੇ ਉੱਪਰ, ਜਿਸ ਦੇ ਵਿੱਚ ਆਪਾਂ ਸਟੇਟਮੈਂਟ ਜਿਹੜੀ ਹੈਗੀ ਤੁਹਾਨੂੰ ਦਿੱਤੀ ਸੀ। ਸੋ ਸਟੇਟਮੈਂਟ ਦੇ ਅਕੋਰਡਿੰਗ ਵੀ ਆਪਾਂ ਬਹੁਤ ਸਾਰੇ ਸਵਾਲ ਜਿਹੜੇ ਇਸੇ YouTube channel ਦੇ ਉੱਪਰ ਲੈ ਕੇ ਆਉਂਦੇ ਰਹਾਂਗੇ। ਸੋ ਚਲੋ ਬਈ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਨੂੰ। ਪਹਿਲਾ ਪ੍ਰਸ਼ਨ ਹੈ, ਨਾਥ ਜੋਗੀ ਸਾਹਿਤ ਦੀ ਸ਼ੁਰੂਆਤ ਮੰਨੀ ਜਾਂਦੀ ਹੈ 7ਵੀਂ 8ਵੀਂ ਸਦੀ, 8ਵੀਂ 9ਵੀਂ ਸਦੀ, 9ਵੀਂ 10ਵੀਂ ਸਦੀ ਤੇ ਜਾਂ ਫਿਰ 10ਵੀਂ 11ਵੀਂ ਸਦੀ ਨੂੰ ਮੰਨੀ ਜਾਂਦੀ ਹੈ। ਸੋ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਕਿਹੜਾ ਹੋਵੇਗਾ? ਸੋ ਆਪਾਂ ਲਗਾ ਲਵਾਂਗੇ। ਇਹਨਾਂ ਦੇ ਵਿੱਚੋਂ ਬੀ ਆਪਸ਼ਨ ਬਿਲਕੁਲ ਸਹੀ ਹੈ, 8ਵੀਂ 9ਵੀਂ ਸਦੀ ਜਿਹੜੀ ਕਿ ਨਾਥ ਜੋਗੀਆਂ ਦੀ ਸਦੀ ਮੰਨੀ ਜਾਂਦੀ ਰਹੀ ਹੈ ਪੰਜਾਬ ਦੇ ਵਿੱਚ। ਸੋ ਇਹ ਨਾਥ ਜੋਗੀ ਜਿਹੜੇ ਸੀਗੇ ਪੰਜਾਬ ਦੇ ਵਿੱਚ ਅਪਭ੍ਰੰਸ਼ ਭਾਸ਼ਾਵਾਂ ਨੂੰ ਜਿਹੜਾ ਹੈਗਾ ਵਰਤਦੇ ਆ। ਇੱਥੇ ਹੀ ਨਹੀਂ ਕਿ ਚਰਪਟਨਾਥ ਦੀ ਜਿਹੜੀ ਭਾਸ਼ਾ ਸੀ, ਚਰਪਟਨਾਥ ਜਿਹੜਾ ਜੋਗੀ ਹੋਇਆ ਉਸ ਦੀ ਜਿਹੜੀ ਭਾਸ਼ਾ ਸੀ ਉਹ ਪੰਜਾਬੀ ਦੇ ਬਹੁਤ ਜ਼ਿਆਦਾ ਨੇੜੇ ਸੀ ਗੋਰਖਨਾਥ ਦੇ ਨਾਲੋਂ। ਸੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਦੇ ਉੱਪਰ। ਅਗਲਾ ਪ੍ਰਸ਼ਨ ਹੈ, ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਕਿਸ ਨੇ ਪੰਜਾਬੀ ਸਾਹਿਤ ਵਿੱਚ ਸ਼ਾਮਲ ਕੀਤਾ ਸੀ? ਤੇ ਆਪਾਂ ਇਹ ਸਵਾਲ ਸਟੇਟਮੈਂਟ ਦੇ ਵਿੱਚ ਕਵਰ ਵੀ ਕਰ ਚੁੱਕੇ ਆ, ਪਰ ਫਿਰ ਵੀ ਆਪਾਂ ਡਾਕਟਰ ਮੋਹਨ ਸਿੰਘ ਦਾ ਨਾਮ ਲੈਣਾ ਨਹੀਂ ਭੁੱਲ ਸਕਦੇ, ਕਿਉਂਕਿ ਨਾਥ ਜੋਗੀਆਂ ਦਾ ਸਾਹਿਤ ਇਸ ਤੋਂ ਹੀ ਸ਼ੁਰੂ ਹੁੰਦਾ, ਇਸ ਦੇ ਪੰਜਾਬੀ ਸਾਹਿਤ ਦਾ ਜਿਹੜਾ ਇਸ ਨੇ ਇਤਿਹਾਸਕਾਰੀ ਕੀਤੀ ਹੈ ਬਈ। ਅੱਗੇ, ਨਾਥ ਸੰਪਰਦਾ ਦਾ ਹੋਰ ਨਾਮ ਕੀ ਹੈ? ਸਿੱਧ ਮਤ ਹੈ, ਸਿੱਧ ਮਾਰਗ ਹੈ, ਜੋਗ ਮਾਰਗ ਹੈ ਜਾਂ ਇਹ ਸਾਰੇ ਹੀ ਸਹੀ ਹੈ? ਤਾਂ ਨਾਥ ਸੰਪਰਦਾ ਦਾ ਹੋਰ ਨਾਂ ਸਿੱਧ ਮਤ ਵੀ ਹੈ, ਸਿੱਧ ਮਾਰਗ ਵੀ ਹੈ, ਜੋਗ ਮਾਰਗ ਵੀ ਹੈ। ਤਾਂ ਇਹ ਡੀ ਆਪਸ਼ਨ ਬਿਲਕੁਲ ਸਹੀ ਹੈ, ਸਾਰੇ ਹੀ ਬਿਲਕੁਲ ਰਾਈਟ ਜਵਾਬ ਹੈ। ਸੋ ਅਗਲੇ ਸਵਾਲ ਤੇ ਚੱਲਦੇ ਬਈ, ਨਾਥ ਜੋਗੀਆਂ ਦੇ ਕਿੰਨੇ ਫਿਰਕੇ ਮੰਨੇ ਗਏ ਹਨ? ਸੋ ਨਾਥ ਜੋਗੀਆਂ ਦੇ ਤਿੰਨ ਫਿਰਕੇ ਜਿਹੜੇ ਹੈਗੇ ਆ ਮੰਨੇ ਗਏ ਆ। ਸੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਡਾਕਟਰ ਮੋਹਨ ਸਿੰਘ ਨੇ ਕਿੰਨੇ ਨਾਥਾਂ ਦੀ ਸੂਚੀ ਤਿਆਰ ਕੀਤੀ ਹੈ ਜਾਂ ਪੇਸ਼ ਕੀਤੀ ਹੈ? ਕਿੰਨੇ ਨਾਥਾਂ ਦੀ? 10 ਦੀ, 12 ਦੀ, 16 ਦੀ, 18 ਦੀ। ਸੋ ਡਾਕਟਰ ਮੋਹਨ ਸਿੰਘ ਨੇ 16 ਨਾਥ ਜੋਗੀਆਂ ਦੀ ਸੂਚੀ ਹੈ ਜਿਹੜੀ ਉਹ ਤਿਆਰ ਕੀਤੀ ਹੈ।
ਪਹਿਲਾ ਨਾਥ ਕਿਹਨਾਂ ਨੂੰ ਮੰਨਿਆ ਗਿਆ ਹੈ? ਆਦਿਨਾਥ ਨੂੰ, ਮਛੰਦਰਨਾਥ ਨੂੰ, ਗੋਰਖਨਾਥ ਨੂੰ, ਚਰਪਟਨਾਥ ਨੂੰ। ਇਹਨਾਂ ਦੇ ਵਿੱਚੋਂ ਆਦਿਨਾਥ ਨੂੰ ਪਹਿਲਾ ਨਾਥ ਮੰਨਿਆ ਗਿਆ, ਉਹ ਆਪਸ਼ਨ ਬਿਲਕੁਲ ਸਹੀ ਹੈ। ਮਛੰਦਰਨਾਥ, ਗੋਰਖਨਾਥ, ਚਰਪਟਨਾਥ, ਇਹ ਸਾਰੇ ਨਾਥਾਂ ਦੇ ਬਾਰੇ ਆਪਾਂ ਬਹੁਤ ਸਾਰੀ ਡਿਟੇਲ ਇਸ ਤੋਂ ਪਹਿਲਾਂ ਕਰ ਚੁੱਕੇ ਹਾਂ। ਲੋ ਬਈ, ਆਦਿਨਾਥ ਨੂੰ ਕਿਸ ਅਵਤਾਰ ਦਾ ਮੰਨਿਆ ਜਾਂਦਾ ਹੈ? ਬ੍ਰਹਮਾ ਦਾ, ਵਿਸ਼ਨੂੰ ਦਾ, ਜਾਂ ਫਿਰ ਗੋਰਖਨਾਥ ਦਾ ਤੇ ਜਾਂ ਫਿਰ ਚਰਪਟਨਾਥ ਦਾ। ਲੋ ਬਈ, ਆ ਪਿਆ ਪ੍ਰਸ਼ਨ ਆਪਣੇ ਕੋਲੇ, ਦੁਬਾਰੇ ਪੜ੍ਹਦੇ ਹਾਂ। ਆਦਿਨਾਥ ਨੂੰ ਕਿਸ ਦਾ ਅਵਤਾਰ ਮੰਨਿਆ ਜਾਂਦਾ ਹੈ? ਬ੍ਰਹਮਾ ਦਾ, ਵਿਸ਼ਨੂੰ ਦਾ, ਮਹੇਸ਼ ਦਾ, ਪਰਸ਼ੁਰਾਮ ਦਾ। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਬਿਲਕੁਲ ਸਹੀ ਰਹੇਗੀ? ਸੋ ਇਸ ਦਾ ਸਹੀ ਆਪਸ਼ਨ ਹੈ ਸੀ, ਮਹੇਸ਼ ਦਾ ਮੰਨਿਆ ਗਿਆ, ਸੀ ਆਪਸ਼ਨ ਸਹੀ ਹੈ। ਨਾਥ ਸੰਪਰਦਾਇ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਨਾਥ ਸੰਪਰਦਾਇ ਦਾ ਮੋਢੀ ਤੋਂ ਇੱਥੇ ਅਸੀਂ ਆਪਸ਼ਨਾਂ ਦੇ ਮੁਤਾਬਕ ਸਹੀ ਲਗਾਵਾਂਗੇ। ਮਛੰਦਰ ਨਾਥ ਦੇ, ਕਿਉਂਕਿ ਇਹਨਾਂ ਦੇ ਤਿੰਨਾਂ ਨਾਥਾਂ ਤੋਂ ਪਹਿਲਾਂ ਜਿਹੜਾ ਆਉਂਦਾ ਉਹ ਮਛੰਦਰ ਨਾਥ ਹੀ ਆਉਂਦਾ। ਸੋ ਇਸ ਆਧਾਰ 'ਤੇ ਆਪਸ਼ਨ ਦੇ ਮੁਤਾਬਕ ਵੀ ਇਹ ਟਿਕ ਲਗਾਈ ਜਾ ਸਕਦੀ ਹੈ ਇਸ ਤਰ੍ਹਾਂ ਦੇ ਪ੍ਰਸ਼ਨ ਦੀ। ਸੋ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਜਲੰਧਰ ਨਾਥ ਦੇ ਗ੍ਰੰਥਾਂ ਦੀ ਸੰਸਕ੍ਰਿਤੀ ਭਾਸ਼ਾ ਕਿਸ ਭਾਸ਼ਾ ਦੇ ਨੇੜੇ ਮੰਨੀ ਜਾਂਦੀ ਹੈ? ਜਲੰਧਰ ਨਾਥ ਦੇ ਸੰਦੂਕੜੀ ਭਾਸ਼ਾ, ਜਿਹੜੀ ਸੰਦੂਕੜੀ ਭਾਸ਼ਾ ਹੈ, ਉਸ ਦੇ ਨੇੜੇ ਮੰਨੀ ਜਾਂਦੀ ਹੈ। ਜਲੰਧਰ ਸ਼ਹਿਰ ਦਾ ਨਾਂ ਕਿਸ ਨਾਥ ਦੇ ਨਾਂ 'ਤੇ ਪਿਆ? ਤਾਂ ਇਹਨਾਂ ਦੇ ਵਿੱਚੋਂ ਜਲੰਧਰ ਨਾਥ ਦੇ ਨਾਮ ਤੋਂ ਹੀ ਜਲੰਧਰ ਸ਼ਹਿਰ ਕਹਿੰਦੇ ਵਸ ਜਾਂਦਾ ਹੈ ਕਿ ਗੋਰਖਨਾਥ ਹੈ ਜਿਹੜਾ, ਇਹ ਨੇਪਾਲ ਦੇ ਵਿੱਚ ਰਹਿਣ ਕਰਕੇ ਇਹ ਕਹਿ ਦਿੱਤਾ ਜਾਂਦਾ ਸੀ ਨੇਪਾਲ ਦੇ ਗੋਰਖਿਆਂ ਦੀ ਲੜਾਈ, ਠੀਕ ਹੈ। ਸੋ ਇਹ ਗੋਰਖ ਨਾਮ 'ਤੇ ਹੀ ਨੇਪਾਲ ਦੇ ਗੋਰਖੇ ਵੱਜਦੇ ਹੈ। ਅਗਲੇ ਪ੍ਰਸ਼ਨ ਤੇ, ਕਿਹੜਾ ਕਥਨ ਇਹਨਾਂ ਦੇ ਵਿੱਚੋਂ ਸਹੀ ਹੋ ਸਕਦਾ ਹੈ? ਲਓ ਬਈ, ਕਥਨ ਗਲਤ ਕਿਹੜਾ ਹੈ? ਪ੍ਰਸ਼ਨ ਹੈ ਸਾਡੇ ਕੋਲੇ, ਗਲਤ ਕਿਹੜਾ ਹੋ ਸਕਦਾ ਇਹਨਾਂ ਦੇ ਵਿੱਚ? ਕਹਿੰਦੇ ਨਾਥ ਜੋਗੀਆਂ ਦੀ ਕਵਿਤਾ ਪੰਜਾਬੀ ਦੀ ਧਰਤੀ ਦੀ ਕਵਿਤਾ ਹੈ, ਪੰਜਾਬ ਦੀ ਧਰਤੀ ਦੀ ਕਵਿਤਾ ਹੈ। ਨਾਥ ਜੋਗੀਆਂ ਦੀ ਕਵਿਤਾ ਵਿੱਚ ਅਪਭ੍ਰੰਸ਼ ਦੀ ਰੰਗਣ ਹੈ। ਬਿਲਕੁਲ ਸਹੀ ਹੈ, ਬਿਲਕੁਲ ਸਹੀ। ਨਾਥ ਜੋਗੀ ਸਾਹਿਤ ਵਿੱਚ ਹਿੰਦੀ ਅਤੇ ਸੰਸਕ੍ਰਿਤ ਦੀ ਭਰਮਾਰ ਦੇਖਣ ਨੂੰ ਮਿਲਦੀ ਹੈ। ਇਸ ਦੇ ਪ੍ਰਤੀ ਨਾਥ ਜੋਗੀ ਅਤੇ ਗੁਰੂ ਨਾਨਕ ਦੇਵ ਜੀ ਦੇ ਵਿਚਾਰ ਮੇਲ ਖਾਂਦੇ ਹਨ। ਸੋ ਇਹ ਗਲਤ ਹੈ, ਡੀ ਆਪਸ਼ਨ ਇੱਥੇ ਗਲਤ ਹੈ। ਇਸ ਆਧਾਰ 'ਤੇ ਇਹਨਾਂ ਦੇ ਵਿੱਚੋਂ ਗਲਤ ਕਿਹੜੀ ਹੈ? D option. ਕਿਹੜਾ ਕਥਨ ਸਹੀ ਹੈ? ਇੱਥੇ ਸਹੀ ਪੁੱਛਿਆ ਗਿਆ। ਨਾਥ ਜੋਗੀਆਂ ਨੇ ਆਪਣੀ ਬਾਣੀ ਵਿੱਚ ਆਪਣੇ ਧਰਮ ਦੀ ਵਿਆਖਿਆ ਕੀਤੀ ਹੈ। ਗੁਰਬਾਣੀ ਅਤੇ ਚਰਪਟ ਨਾਥ ਦੀ ਬਾਣੀ ਵਿੱਚ ਬੁੱਧ ਅਤੇ ਸਿੱਧ ਪਰੰਪਰਾ ਦੇ ਅਨੇਕਾਂ ਸੰਕਲਪੀ ਸ਼ਬਦਾਂ ਦੀ ਵਰਤਿਆ ਗਿਆ ਹੈ। ਗੁਰਬਾਣੀ ਅਤੇ ਚਰਪਟ ਨਾਥ ਦੀ ਬਾਣੀ ਭੇਖ ਦਾ ਖੰਡਨ ਕਰਦੀ। ਅਸਲ 'ਚ ਜਿਹੜਾ ਚਰਪਟ ਨਾਥ ਹੈ, ਇਹਨੇ ਖੰਡਨ ਕੀਤਾ ਭੇਖ ਦਾ, ਜਾਂ ਕਹਿ ਲਓ ਕਿ ਜਿਹੜੇ ਪਖੰਡਵਾਦ ਕਰਦੇ ਸੀ ਜੋਗਨਾਥ ਦੇ ਵਿੱਚ, ਉਸ ਦਾ ਇਹ ਚਰਪਟਨਾਥ ਨੇ ਖੰਡਨ ਕੀਤਾ। ਇਹ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ। ਸੋ ਇਹ ਸਾਰੇ ਹੀ ਸਹੀ ਹੈ, ਡੀ ਆਪਸ਼ਨ।
ਕਿਹੜਾ ਕਥਨ ਗਲਤ ਹੋ ਸਕਦਾ ਹੈ? ਊੜਾ ਆਪਸ਼ਨ ਹੈ ਸਾਡੇ ਕੋਲ, ਨਾਥ ਜੋਗੀਆਂ ਨੇ ਅਨੇਕਾਂ ਲੋਕਾਂ ਨੂੰ ਕੁਰੀਤੀਆਂ ਵਿੱਚੋਂ ਬਾਹਰ ਕੱਢਣ ਲਈ ਉਹਨਾਂ ਨੂੰ ਸੰਜਮ ਅਤੇ ਜਤ ਸਤ ਨੂੰ ਕਾਇਮ ਰੱਖਣ ਦਾ ਉਪਦੇਸ਼ ਦਿੱਤਾ। ਅਗਲੇ ਆਪਸ਼ਨ ਹੈ ਐੜਾ ਆਪਸ਼ਨ, ਨਾਥ ਜੋਗੀਆਂ ਦੀ ਬਾਣੀ ਪੂਰੀ ਤਰ੍ਹਾਂ ਗੁਰਬਾਣੀ ਦਾ ਵਿਰੋਧ ਕਰਦੀ ਹੈ। ਨਾਥ ਜੋਗੀਆਂ ਦੀ ਰਚਨਾ ਸ਼ਲੋਕਾਂ, ਦੋਹਿਆਂ ਤੇ ਸ਼ਬਦਾਂ ਦੇ ਰੂਪ ਵਿੱਚ ਮਿਲਦੀ ਹੈ। ਨਾਥ ਜੋਗੀਆਂ ਨੇ ਗ੍ਰਹਿਸਥ ਜੀਵਨ ਨੂੰ ਨੈਤਿਕ ਗਿਰਾਵਟ ਦਾ ਕਾਰਨ ਮੰਨਿਆ ਹੈ। ਤੇ ਇਹਨਾਂ ਦੇ ਵਿੱਚੋਂ ਗਲਤ ਕਥਨ ਕਿਹੜਾ ਹੈ, ਸਾਡੇ ਤੋਂ ਪੁੱਛਿਆ ਇਹ ਗਿਆ। ਤੋ ਇੱਥੇ ਨਾਥ ਜੋਗੀਆਂ ਦੀ ਬਾਣੀ ਪੂਰੀ ਤਰ੍ਹਾਂ ਗੁਰਬਾਣੀ ਦਾ ਵਿਰੋਧ ਕਰਦੀ ਹੈ, ਐੜਾ ਆਪਸ਼ਨ ਗਲਤ ਹੈ, ਐੜਾ ਨਹੀਂ ਆਊਗਾ। ਠੀਕ ਹੈ। ਸੋ ਗ੍ਰਹਿਸਥ ਜੀਵਨ ਨੂੰ ਨੈਤਿਕ ਗਿਰਾਵਟ ਦਾ ਕਾਰਨ ਮੰਨਦੀ ਹੈ, ਬਿਲਕੁਲ ਗ੍ਰਹਿਸਥੀ ਜੀਵਨ ਇਹ ਅਪਣਾਉਣਾ ਨਹੀਂ ਪਸੰਦ ਕਰਦੇ, ਦੋਹੇ ਸ਼ਲੋਕਾਂ ਦੇ ਵਿੱਚ ਰਚਨਾ ਹੋਈ ਹੈ, ਬਿਲਕੁਲ ਸਹੀ ਹੈ। ਨਾਥ ਜੋਗੀਆਂ ਨੇ ਲੋਕਾਂ ਨੂੰ ਕੁਰੀਤੀਆਂ ਵਿੱਚੋਂ ਬਾਹਰ ਕੱਢਣ ਲਈ ਉਹਨਾਂ ਨੂੰ ਸੰਜਮ ਅਤੇ ਜਤ ਸਤ ਕਾਇਮ ਕਰ ਰੱਖਣ ਦਾ ਉਪਦੇਸ਼ ਦਿੱਤਾ, ਬਿਲਕੁਲ। ਨਾਥ ਜੋਗੀਆਂ ਦੀ ਬਾਣੀ ਪੂਰੀ ਤਰ੍ਹਾਂ ਗੁਰਬਾਣੀ ਦੇ ਵਿਰੋਧ ਕਰਦੀ ਹੈ, ਤੋ ਇਹ ਨਹੀਂ ਬਣਦਾ, ਐੜਾ ਆਪਸ਼ਨ ਗਲਤ ਹੈ। ਅਗਲਾ ਪ੍ਰਸ਼ਨ, ਕਿਹੜਾ ਕਥਨ ਸਹੀ ਆ? ਨਾਥ ਜੋਗੀਆਂ ਦੇ ਸਾਹਿਤ ਦੀ ਸੁਰ ਨੈਤਿਕ ਹੈ। ਨਾਥ ਜੋਗੀ ਬਹੁ ਦੇਵਵਾਦ ਵਿੱਚ ਯਕੀਨ ਰੱਖਦੇ ਹਨ, ਭਾਵ ਕਿ ਬਹੁ ਦੇਵਵਾਦ ਵਿੱਚ, ਦੇਵਤਾਵਾਦ ਦੇ ਵਿੱਚ ਯਕੀਨ ਰੱਖਦੇ ਆ। ਨਾਥ ਜੋਗੀ ਨਾਸਤਕ ਹਨ। ਨਾਥ ਜੋਗੀਆਂ ਅਨੁਸਾਰ ਪਰਮਾਤਮਾ ਦੇ ਕਈ ਰੂਪ ਹੁੰਦੇ ਹੈ। ਨੈਤਿਕ ਸੁਰ ਪਹਿਲੀ ਆਈ ਹੈ ਸਾਡੇ ਕੋਲੇ ਊੜੇ ਆਪਸ਼ਨ ਦੇ ਵਿੱਚ, ਤੇ ਦੂਸਰੀ ਸਾਡੇ ਕੋਲੇ ਆਈ ਹੈ ਨਾਥ ਜੋਗੀ ਬਹੁ ਦੇਵਵਾਦ ਵਿੱਚ ਯਕੀਨ ਰੱਖਦੇ ਆ, ਨਾਥ ਜੋਗੀ ਨਾਸਤਕ ਹੈ, ਨਹੀਂ ਨਹੀਂ, ਇਹ ਗਲਤ ਹੈ। ਪਰਮਾਤਮਾ ਦੇ ਕਈ ਰੂਪ ਹੈ, ਨਹੀਂ। ਸੋ ਇਸ ਦੇ ਵਿੱਚ ਡੀ ਆਪਸ਼ਨ ਵੀ ਗਲਤ ਹੋਣ ਦੇ ਕਾਰਨ ਸਾਡੇ ਕੋਲ ਸਹੀ ਆਪਸ਼ਨ ਜਿਹੜੀ ਬਣਦੀ ਹੈ ਊੜਾ ਆਪਸ਼ਨ, ਨਾਥ ਜੋਗੀਆਂ ਦੇ ਸਾਹਿਤ ਦੀ ਸੁਰ ਨੈਤਿਕ ਸੁਰ ਹੈ। ਨਾਥ ਜੋਗੀ ਸਾਹਿਤ ਦੀ ਪ੍ਰਾਪਤੀ ਹੈ, ਇਹਨਾਂ ਨੇ ਲੋਕ ਸਾਹਿਤ ਨੂੰ ਬਹੁਤ ਪ੍ਰਫੁੱਲਿਤ ਕੀਤਾ। ਪਹਿਲੀ ਆਪਸ਼ਨ ਦੇ ਮੁਤਾਬਕ ਵੀ ਲੋਕ ਸਾਹਿਤ ਨੂੰ ਪ੍ਰਫੁੱਲਿਤ ਕਰਦੇ ਆ। ਪੰਜਾਬੀ ਸੱਭਿਆਚਾਰ ਤੇ ਸਾਹਿਤ ਤੇ ਪ੍ਰਭਾਵ ਪਾਇਆ, ਬਿਲਕੁਲ ਸਹੀ ਹੈ। ਇਹਨਾਂ ਨੇ ਗੁਰਬਾਣੀ ਤੇ ਵੀ ਪ੍ਰਭਾਵ ਪਾਇਆ। ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੇ ਵਿੱਚ ਵੀ ਜੋਗੀਆਂ ਦੇ ਉੱਪਰ ਜਿਹੜਾ ਹੈਗਾ ਆਪਣੇ ਵਿਚਾਰ ਦਿੱਤੇ ਆ। ਠੀਕ ਹੈ। ਬਹੁਤ ਸਾਰੀ ਆਧੁਨਿਕ ਕਵਿਤਾ ਨਾਥ ਜੋਗੀ ਸਾਹਿਤ ਨੂੰ ਆਧਾਰ ਬਣਾ ਕੇ ਲਿਖੀ ਹੈ, ਬਿਲਕੁਲ ਬਿਲਕੁਲ ਬਿਲਕੁਲ, ਜਿਵੇਂ ਧਨੀ ਰਾਮ ਚਾਤ੍ਰਿਕ ਵਰਗੇ ਹੋ ਗਏ, ਪ੍ਰੋਫੈਸਰ ਪੂਰਨ ਸਿੰਘ ਦੀਆਂ ਰਚਨਾਵਾਂ ਦੇ ਵਿੱਚ ਵੀ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ। ਪੰਜਾਬੀ ਕਿੱਸਿਆਂ ਵਿੱਚ ਨਾਥ ਜੋਗੀਆਂ ਦਾ ਜ਼ਿਕਰ ਆਉਂਦਾ ਹੈ, ਤਾਂ ਬਿਲਕੁਲ ਸਹੀ ਹੈ। ਡੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਇਹ ਸਾਰੇ ਹੀ ਨਾਥ ਜੋਗੀਆਂ ਦੇ ਸਾਹਿਤ ਦੀ ਪ੍ਰਾਪਤੀ ਦੇ ਨਾਲ ਸੰਬੰਧਿਤ ਆਪਸ਼ਨਾਂ ਜਿਹੜੀਆਂ ਨੇ ਉਹ ਸਹੀ ਹੈ। ਅਗਲੇ ਪ੍ਰਸ਼ਨ ਤੇ ਆਪਾਂ ਆ ਚੁੱਕੇ ਹਾਂ। ਕਹਿੰਦੇ ਜੋਗੀਆਂ ਦੇ ਰਚੇ ਸਾਹਿਤ ਸਦਕਾ ਪੰਜਾਬੀ ਭਾਸ਼ਾ ਦੀ ਉਤਪਤੀ ਦੀ ਪ੍ਰਾਚੀਨਤਾ ਤੇ ਕਵਿਤਾ ਦੀ ਅਨੂਪਤਾ ਦਾ ਗਿਆਨ ਹੁੰਦਾ ਹੈ। ਤੇ ਅਗਲਾ ਪ੍ਰਸ਼ਨ ਸਾਡੇ ਕੋਲੇ ਆਇਆ, ਇਹ ਕਥਨ ਕਿਸ ਵਿਦਵਾਨ ਦਾ ਹੈ? ਕਿਰਪਾਲ ਸਿੰਘ ਕਸੇਲ ਦਾ, ਅਜੀਤ ਸਿੰਘ ਸੀਤਲ ਦਾ, ਡਾਕਟਰ ਰਾਧਾ ਕ੍ਰਿਸ਼ਨਨ ਦਾ, ਡਾਕਟਰ ਮੋਹਨ ਸਿੰਘ ਦੀਵਾਨਾ ਦਾ। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੋ ਸਕਦੀ ਹੈ? ਸੋ ਆਪਾਂ ਲਗਾਉਣੇ ਇਸ ਦਾ ਸਹੀ ਜਵਾਬ।
ਤੇ ਇਹ ਹੈਗਾ ਡਾਕਟਰ ਰਾਧਾ ਕ੍ਰਿਸ਼ਨਨ ਦਾ। ਰਾਧਾ ਕ੍ਰਿਸ਼ਨ ਦਾ। ਜੋਗੀਆਂ ਦੇ ਰਚੇ ਸਾਹਿਤ ਸਦਕਾ ਪੰਜਾਬੀ ਭਾਸ਼ਾ ਦੀ ਉਤਪਤੀ ਤੇ ਪ੍ਰਾਚੀਨਤਾ ਤੇ ਕਵਿਤਾ ਦੀ ਅਨੁਪਮਤਾ ਦਾ ਗਿਆਨ ਹੁੰਦਾ ਹੈ। ਇਹ ਕਥਨ ਹੈਗਾ ਡਾਕਟਰ ਰਾਧਾ ਕ੍ਰਿਸ਼ਨਨ ਦਾ। ਸੋ ਅਗਲੇ ਸਵਾਲ ਤੇ ਚੱਲਦੇ ਹਾਂ ਆਪਾਂ। ਅਗਲੇ ਸਵਾਲ ਤੇ, ਯੋਗ ਮਨੁੱਖ ਨੂੰ ਉਹਨਾਂ ਦੀ ਇੱਛਾਵਾਂ ਤੇ ਕਾਬੂ ਰੱਖਣ ਦੇ ਸਮਰੱਥ ਬਣਾਉਂਦਾ ਹੈ ਜਿਹੜੀਆਂ ਉਸ ਰਸਤੇ ਵਿੱਚ ਰੁਕਾਵਟ ਬਣਾਉਂਦੀਆਂ ਹਨ। ਕਥਨ ਕਿਸ ਦਾ ਹੈ? ਇਹ ਕਥਨ ਕਿਸ ਦਾ ਹੈ? 1 ਸੈਕਿੰਡ। ਯੋਗ ਮਨੁੱਖ ਨੂੰ ਉਹਨਾਂ ਦੀਆਂ ਇੱਛਾਵਾਂ ਤੇ ਕਾਬੂ ਰੱਖਣ ਦੇ ਸਮਰੱਥ ਬਣਾਉਂਦਾ ਹੈ ਜਿਹੜੀਆਂ ਉਸ ਰਸਤੇ ਵਿੱਚ ਰੁਕਾਵਟ ਬਣਾਉਂਦੀਆਂ ਹਨ। ਇਹ ਕਥਨ ਕਿਸ ਦਾ ਹੈ? ਇਹ ਸਾਡੇ ਕੋਲ ਸਵਾਲ ਹੈ ਤੇ ਇਹਨਾਂ ਦੇ ਵਿੱਚੋਂ ਸਹੀ ਆਪਸ਼ਨ ਕਿਹੜੀ ਹੋਊਗੀ? ਚਲੋ ਜੀ, ਸੋ ਪਹਿਲਾਂ ਤਾਂ ਆਪਾਂ ਪਿਛਲੇ ਸਵਾਲ ਤੇ ਜਾਂਦੇ ਹਾਂ। ਪਿਛਲੇ ਸਵਾਲ ਦੇ ਵਿੱਚ ਆਪਾਂ ਗਲਤ ਕਰ ਬੈਠੇ। ਇਸ ਦਾ ਆਨਸਰ ਜਿਹੜਾ ਆਊਗਾ ਉਹ ਕਿਰਪਾਲ ਸਿੰਘ ਕਸੇਲ ਆ। ਇਸ ਸਵਾਲ ਦਾ ਸਹੀ ਜਵਾਬ ਊੜਾ ਆਪਸ਼ਨ। ਇਸ ਸਵਾਲ ਦਾ ਸਹੀ ਜਵਾਬ ਸਾਡੇ ਕੋਲੇ ਈੜੀ ਆਪਸ਼ਨ ਹੈ, ਡਾਕਟਰ ਰਾਧਾ ਕ੍ਰਿਸ਼ਨਨ ਦਾ ਇਹ, ਠੀਕ ਹੈ। ਸੋ ਇੱਥੇ ਸੀ ਆਪਸ਼ਨ ਸਹੀ ਹੈ। ਸੋ ਇਸ ਨੂੰ ਨੋਟ ਕਰਿਓ। ਡਾਕਟਰ ਨਰਿੰਦਰ ਸਿੰਘ ਧੀਰ ਨੇ ਪੰਜਾਬੀ ਭਾਸ਼ਾ ਵਿਭਾਗ ਦੁਆਰਾ ਪ੍ਰਕਾਸ਼ਿਤ ਕਿਹੜੀ ਪੁਸਤਕ ਵਿੱਚ ਇੱਕ ਸ਼ਬਦੀ ਦਾ ਨਮੂਨਾ ਦਿੱਤਾ ਹੈ? ਆਬ ਜਲੰਧਰ ਪਾਣ ਜੀ ਕੀ ਸ਼ਬਦੀ, ਠੀਕ ਹੈ, ਜਲੰਧਰ ਆਬ ਪਾਣ ਜੀ ਕੀ ਸ਼ਬਦੀ, ਸਨਮੰਡਲ ਮਨਨ ਕਾ ਬਾਸਾ। ਸੋ ਇਹ ਜਿਹੜੀਆਂ ਕੁਝ ਨਮੂਨਾ ਦਿੱਤਾ ਹੈ ਡਾਕਟਰ ਨਰਿੰਦਰ ਸਿੰਘ ਧੀਰ ਨੇ, ਤਾਂ ਕਿਸ ਦੇ ਵਿੱਚ ਦਿੱਤਾ ਹੈ? ਪੰਜਾਬੀ ਸਾਹਿਤ ਦਾ ਇਤਿਹਾਸ ਦੇ ਵਿੱਚ। ਊੜਾ ਆਪਸ਼ਨ ਬਿਲਕੁਲ ਸਹੀ ਹੈ। ਰਾਜਾ ਗੋਪੀ ਚੰਦ ਦੀ ਕਥਾ ਵਿੱਚ ਜਲੰਧਰ ਨਾਥ ਕਿਸ ਦਾ ਗੁਰੂ ਮੰਨਿਆ ਗਿਆ ਹੈ? ਰਾਜਾ ਗੋਪੀ ਚੰਦ ਦੀ ਕਥਾ ਵਿੱਚ ਜਲੰਧਰ ਨਾਥ ਕਿਸ ਦਾ ਗੁਰੂ ਮੰਨਿਆ ਗਿਆ? ਰਾਣੀ ਮੈਨਾਵਤੀ ਦਾ। ਊੜਾ ਆਪਸ਼ਨ ਬਿਲਕੁਲ ਸਹੀ ਹੈ। ਜਵਲੇਂਦਰ ਨਾਥ ਕਿਸ ਨੂੰ ਕਹਿੰਦੇ ਸੀ? ਤਾਂ ਇਹ ਜਲੰਧਰ ਨਾਥ ਦਾ ਹੀ ਨਾਮ ਸੀ ਜਵਲੇਂਦਰ ਨਾਥ, ਡੀ ਆਪਸ਼ਨ। ਜਲੰਧਰ ਨਾਥ ਨੂੰ ਕਿਸ ਦਾ ਗੁਰਬਾਣੀ ਦੱਸਿਆ, ਕਿਸ ਦਾ ਗੁਰਬਾਣੀ ਦੱਸਿਆ ਗਿਆ ਹੈ? ਅਸਲ ਦੇ ਵਿੱਚ ਸਮਕਾਲੀ ਹੋਊਗਾ। ਚਲੋ ਜੀ, ਇਸ ਨੂੰ ਆਪਾਂ ਚੈੱਕ ਕਰਦੇ ਹਾਂ। ਜਲੰਧਰ ਨਾਥ ਨੂੰ ਕਿਸ ਦਾ ਸਮਕਾਲੀ ਦੱਸਿਆ? ਜਲੰਧਰ ਨਾਥ ਨੂੰ ਨਾਥ ਕਿਸ ਨੂੰ ਕਿਹਾ ਹੈ? ਓਕੇ, ਸਮਕਾਲੀ ਹੋਊਗਾ ਇੱਥੇ ਮਛੰਦਰ ਨਾਥ, ਊੜਾ ਆਪਸ਼ਨ, ਜਾਂ ਹਨਾ ਇਹ ਜਲੰਧਰ ਦਾ ਜਿਹੜਾ ਗੁਰੂ ਸੀ ਉਹ ਕੌਣ ਸੀ, ਤਾਂ ਆਪਾਂ ਕਹਿ ਸਕਦੇ ਹਾਂ ਊੜਾ ਆਪਸ਼ਨ ਮਛੰਦਰ ਨਾਥ। ਅਗਲੀ ਪ੍ਰਸ਼ਨ ਤੇ, ਕਿਸ ਨੂੰ ਹਸਤਨਾਪੁਰ ਦੇ ਰਾਜਾ ਬ੍ਰਿਹਦਰਥ ਦੇ ਜੱਗ ਦੀ ਅਗਨੀ ਤੋਂ ਪ੍ਰਗਟ ਹੋਇਆ ਸੀ? ਕਿਹੜਾ ਜਿਹੜਾ ਇਹਨਾਂ ਦੇ ਵਿੱਚੋਂ ਮਛੰਦਰ ਨਾਥ, ਆਦਿਨਾਥ ਜਾਂ ਫਿਰ ਇਹਨਾਂ ਦੇ ਵਿੱਚੋਂ ਰਤਨਨਾਥ ਜਾਂ ਫਿਰ ਜਲੰਧਰ ਨਾਥ ਨੂੰ? ਤਾਂ ਇਹਦੇ ਵਿੱਚ ਬਿਲਕੁਲ ਸਹੀ ਜਵਾਬ ਹੈ ਡੀ ਆਪਸ਼ਨ, ਜਲੰਧਰ ਨਾਥ ਨੂੰ। ਨਾਥ ਸਿੱਧਾਂ ਦੇ ਦੂਜੇ ਵਜਰਿਆਨੀ ਆਚਾਰੀਆ ਕਾਨਪਾ ਨੇ ਆਪਣੇ ਗੀਤਾਂ ਵਿੱਚ ਕਿਸ ਬਾਰੇ ਸੰਕੇਤ ਦਿੱਤਾ ਹੈ?
ਕਿਸ ਬਾਰੇ ਸੰਕੇਤ ਦਿੱਤਾ ਹੈ? ਕਹਿੰਦੇ ਮਛੰਦਰਨਾਥ ਬਾਰੇ, ਆਦਿਨਾਥ ਬਾਰੇ, ਰਤਨਨਾਥ ਬਾਰੇ, ਤਾਂ ਜਲੰਧਰਨਾਥ ਬਾਰੇ ਇਸ ਨੇ ਸੰਕੇਤ ਦਿੱਤਾ ਹੈ। ਤਾਂ ਡੀ ਆਪਸ਼ਨ ਇੱਥੇ ਬਿਲਕੁਲ ਸਹੀ ਜਵਾਬ ਹੈ ਸਾਡੇ ਕੋਲੇ। ਹਾਂ, ਡੀ ਆਪਸ਼ਨ, ਠੀਕ ਹੈ ਜੀ, ਡੀ ਆਪਸ਼ਨ ਸਹੀ ਹੈ। ਅਗਲੇ ਸਵਾਲ ਤੇ, ਜਲੰਧਰਨਾਥ ਦਾ ਜਨਮ ਕਿਸ ਕੁੱਲ ਵਿੱਚ ਹੋਇਆ ਸੀ? ਜਲੰਧਰਨਾਥ ਦਾ ਜਨਮ ਕਿਸ ਕੁੱਲ ਵਿੱਚ ਹੋਇਆ ਸੀ? ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਇਹਨਾਂ ਦੇ ਵਿੱਚੋਂ ਸਹੀ ਆਪਸ਼ਨ ਹੈ ਬ੍ਰਾਹਮਣ ਕੁੱਲ ਵਿੱਚ ਜਲੰਧਰਨਾਥ ਦਾ ਜਨਮ ਹੋਇਆ ਸੀ, ਊੜਾ ਆਪਸ਼ਨ। ਜਲੰਧਰਨਾਥ ਕਿਸ ਦੇ ਚੇਲੇ ਸਨ? ਸੋ ਜਲੰਧਰਨਾਥ ਇਹਨਾਂ ਦੇ ਵਿੱਚੋਂ ਕਹਿੰਦੇ ਸਿੰਧ ਘਟਾਪਾਦ ਦੇ, ਮਛੰਦਰਨਾਥ ਦੇ, ਰਤਨਨਾਥ ਦੇ, ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਤਾਂ ਸਿੰਧ ਘਟਾਪਾਦ ਦੇ ਵੀ ਇਹ ਜਲੰਧਰਨਾਥ ਚੇਲੇ ਨੇ। ਸਮਕਾਲੀਨ ਦੇ ਵਿੱਚ ਮਛੰਦਰਨਾਥ। ਜਲੰਧਰਨਾਥ ਨੂੰ ਕਿਸ ਅਵਤਾਰ ਦਾ ਮੰਨਿਆ ਜਾਂਦਾ ਹੈ? ਮਛੰਦਰਨਾਥ ਵਿਸ਼ਨੂੰ ਭਗਵਾਨ, ਬ੍ਰਹਮਾ ਭਗਵਾਨ, ਆਦਿਨਾਥ ਸ਼ਿਵ ਦਾ। ਤੇ ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੋ ਸਕਦੀ ਹੈ? ਆਦਿਨਾਥ ਸ਼ਿਵ ਦਾ ਅਵਤਾਰ ਮੰਨਿਆ ਗਿਆ। ਮਗਹੀ ਭਾਸ਼ਾ ਦੇ ਵਿੱਚ ਕਿਹੜਾ ਗ੍ਰੰਥ ਹੈ? ਵਿਮੁਕਤ, ਮੰਜਰੀ ਗੀਤ, ਹੁੰਕਾਰ ਦਿੱਤ ਵਿਧੂ, ਬਿੰਦੂ ਭਾਵਨਾ ਕਰਮ। ਠੀਕ ਹੈ, ਸੋ ਅਗਲਾ ਹੈ ਸਾਡੇ ਕੋਲੇ ਦੋਵੇਂ ਹੀ, ਤੇ ਇਸ ਤੋਂ ਅਗਲਾ ਹੈ ਸਾਰੇ ਗਲਤ ਹੈ। ਮਗਹੀ ਭਾਸ਼ਾ ਦੇ ਵਿੱਚ ਕਿਹੜਾ ਗ੍ਰੰਥ ਲਿਖਿਆ ਹੈ? ਇਹ ਦੋਵੇਂ ਹੀ, ਵਿਮੁਕਤ, ਮੰਜਰੀ ਗੀਤ ਤੇ ਹੁੰਕਾਰ ਦਿੱਤ ਬਿੰਦੂ ਭਾਵਨਾ ਕਰਮ, ਮਗਹੀ ਭਾਸ਼ਾ ਦੇ ਵਿੱਚ ਲਿਖੇ ਗਏ ਗ੍ਰੰਥ। ਸੁਨ ਮੰਡਲ ਮੈਂ ਮਨ ਵਾਸਾ, ਜਹਾਂ ਪ੍ਰੇਮ ਜੋਤ ਪ੍ਰਕਾਸ਼ਾ, ਆਪੇ ਪੁਛੈ ਆਪੇ ਕਹੈ, ਸਤਿਗੁਰੂ ਮਿਲੇ ਤਾਂ ਪ੍ਰੇਮ ਪਣ ਲਹੈ। ਕਿਸ ਦੀਆਂ ਸਤਰਾਂ ਹਨ? ਗੋਰਖਨਾਥ ਦੀਆਂ, ਮਛੰਦਰਨਾਥ ਦੀਆਂ, ਜਲੰਧਰਨਾਥ ਦੀਆਂ, ਰਤਨਨਾਥ ਦੀਆਂ। ਸੋ ਇਹ ਕਾਵਿ ਸਤਰਾਂ ਕਿਹੜੇ ਨਾਥ ਦੇ ਨਾਲ ਸੰਬੰਧਿਤ ਹੈ? ਤਾਂ ਜਲੰਧਰਨਾਥ ਦੇ ਨਾਲ, ਈੜੀ ਆਪਸ਼ਨ ਬਿਲਕੁਲ ਸਹੀ ਹੈ। ਯੋਗ ਸਾਧਨਾ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ ਹੈ? ਯੋਗ ਸਾਧਨਾ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ ਹੈ? ਜਲੰਧਰਨਾਥ ਨੂੰ, ਐੜਾ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਅਗਲੇ ਪ੍ਰਸ਼ਨ ਤੇ, ਗੋਰਖਨਾਥ ਦੇ ਗੁਰੂ ਕੌਣ ਸਨ? ਮਛੰਦਰਨਾਥ, ਆਦਿਨਾਥ, ਜੋਰੰਗੀਨਾਥ, ਰਤਨਨਾਥ, ਤੇ ਇਹਨਾਂ ਦੇ ਵਿੱਚੋਂ ਮਛੰਦਰਨਾਥ ਐੜਾ ਆਪਸ਼ਨ ਸਹੀ ਰਹੂਗਾ। ਜਦੋਂ ਵੀ ਸਾਨੂੰ ਗੋਰਖਨਾਥ ਦੇ ਗੁਰੂ ਬਾਰੇ ਪੁੱਛਦੇ ਆ ਤਾਂ ਮਛੰਦਰਨਾਥ। ਸਰਬਸਾਂਝੀ ਸਿੱਖਿਆ ਕਾਰਨ ਵਿਸ਼ਵ ਜੋਗੀ ਕਿਸ ਨੂੰ ਕਿਹਾ ਜਾਂਦਾ ਹੈ? ਇਹਨਾਂ ਦੇ ਵਿੱਚੋਂ ਵਿਸ਼ਵ ਜੋਗੀ ਕਿਹਨੂੰ ਕਿਹਾ ਜਾਂਦਾ ਹੈ? ਮਛੰਦਰਨਾਥ ਨੂੰ। 1 ਸੈਕਿੰਡ, ਵਿਸ਼ਵ ਜੋਗੀ ਕੌਣ ਹੈ ਬਈ? ਐੜਾ ਆਪਸ਼ਨ ਭਾਵ ਕਿ ਬੀ ਬਿਲਕੁਲ ਸਹੀ ਜਵਾਬ ਹੈ, ਮਛੰਦਰਨਾਥ ਨੂੰ ਕਿਹਾ ਜਾਂਦਾ ਹੈ। ਨਾਥ ਪੰਥ ਪ੍ਰਥਾ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਨਾਥ ਪੰਥ ਜਾਂ ਫਿਰ ਪ੍ਰਥਾ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ?
ਤਾਂ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਜਵਾਬ ਹੈ ਐੜਾ ਆਪਸ਼ਨ, ਮਛਿੰਦਰ ਨਾਥ ਨੂੰ। ਸਾਡੇ ਕੋਲ ਅਗਲੀ ਇੱਕ ਰਚਨਾ ਹੈ ਕਾਲਜਨਾ ਨਿਰਣੈ, ਕਿਸ ਦੀ ਰਚਨਾ ਹੈ? ਸੋ ਇਹ ਥੋੜ੍ਹੀ ਜਿਹੀ ਰਚਨਾ ਇਸ ਤਰ੍ਹਾਂ ਦੀ ਹੈ, ਔਖੀ ਜੀ। ਸੋ ਇਹ ਰਚਨਾ ਕਿਹੜੇ ਬੰਦੇ ਦੀ ਹੈ? ਤਾਂ ਇਹ ਮਛਿੰਦਰ ਨਾਥ ਦੀ ਹੈ, ਐੜਾ ਆਪਸ਼ਨ ਬਿਲਕੁਲ ਸਹੀ ਹੈ। ਮਛਿੰਦਰ ਨਾਥ ਦਾ ਹੋਰ ਨਾਮ ਕੀ ਸੀ? ਇਹਨਾਂ ਦੇ ਵਿੱਚੋਂ ਮਛਿੰਦਰ ਨਾਥ ਦਾ ਹੋਰ ਕਿਹੜਾ ਨਾਮ ਹੈ? ਤਾਂ ਮਛਿੰਦਰ ਨਾਥ ਦਾ ਹੋਰ ਨਾਮ ਹੈ ਇਹ ਸਾਰੇ ਹੀ, ਡੀ ਆਪਸ਼ਨ। ਊੜਾ ਆਪਸ਼ਨ ਦੇ ਵਿੱਚ ਦਿੱਤਾ ਹੈ ਮਤਸੀਂਦਰ ਨਾਥ, ਮਤਸੇਦਰ ਨਾਥ, ਮਾਨਿਆਨਾਥ ਦਾ ਜਾਂ ਮਿਨਾਪਾ। ਸੋ ਇਹ ਜਿਹੜੇ ਵੱਖਰੇ ਵੱਖਰੇ ਨਾਮ ਕਹਿੰਦੇ ਇਸ ਦੇ ਰਹੇ ਆ। ਹਠ ਯੋਗ ਦਾ ਸੰਸਥਾਪਕ ਕਿਸ ਨੂੰ ਮੰਨਿਆ ਜਾਂਦਾ ਹੈ? ਆਦਿਨਾਥ ਨੂੰ, ਮਛਿੰਦਰ ਨਾਥ ਨੂੰ ਜਾਂ ਫਿਰ ਇਹਨਾਂ ਦੇ ਵਿੱਚੋਂ ਜਲੰਧਰ ਨਾਥ ਨੂੰ ਤੇ ਜਾਂ ਫਿਰ ਸਾਰੇ ਹੀ ਬਿਲਕੁਲ ਸਹੀ ਹਨ। ਸੋ ਗੋਰਖਨਾਥ ਦੇ ਗੁਰੂ ਯਾਦ ਰੱਖਿਓ, ਇੱਕ ਤਾਂ ਮਛਿੰਦਰ ਨਾਥ ਹੈ, ਮੋਸਟ ਇੰਪੋਰਟੈਂਟ ਹੈ, ਠੀਕ ਹੈ। ਸੋ ਇਹ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੁੰਦਾ। ਹਠ ਯੋਗ ਦਾ ਸੰਸਥਾਪਕ ਕਿਸ ਨੂੰ ਮੰਨਿਆ ਜਾਂਦਾ, ਤਾਂ ਵੀ ਅਸੀਂ ਮਛਿੰਦਰ ਨਾਥ ਲਗਾਵਾਂਗੇ, ਐੜਾ ਆਪਸ਼ਨ, ਠੀਕ ਹੈ। ਪਰ ਜੇਕਰ ਸਾਨੂੰ ਕਹਿੰਦੇ ਆ ਕਿ ਵਿਰਾਗ ਦੀ ਗੱਲ, ਵਿਰਾਗ ਪੰਥੀਆਂ ਦੇ ਨਾਲ ਸੰਬੰਧ ਰੱਖਣ ਵਾਲਾ, ਇਸ ਤੋਂ ਪਹਿਲਾਂ ਆਪਾਂ ਕਲਾਸ ਦੇ ਵਿੱਚ ਉਸ ਬਾਰੇ ਵੀ ਗੱਲ ਕੀਤੀ ਸੀ, ਠੀਕ ਹੈ। ਭਰਥਰੀ ਨੂੰ ਅਸੀਂ ਮੰਨਦੇ ਹਾਂ। ਮੱਛੀ ਦੇ ਢਿੱਡ ਵਿੱਚੋਂ ਪੈਦਾ ਹੋਣ ਦੀ ਦੰਤ ਕਥਾ ਕਿਸ ਨਾਲ ਜੁੜੀ ਹੋਈ ਹੈ? ਤਾਂ ਉਹ ਵੀ ਮਛਿੰਦਰ ਨਾਥ ਦੇ ਨਾਲ ਜੁੜੀ ਹੋਈ ਹੈ, ਐੜਾ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਸੋ ਇਹ ਸਨ ਕੁਝ ਆਪਣੀ ਅੱਜ ਵਾਲੀ ਕਲਾਸ ਦੇ ਨਾਲ ਸੰਬੰਧਿਤ ਇੰਪੋਰਟੈਂਟ ਮੁੱਢ ਕਦੀਮ ਤੋਂ ਪੰਜਾਬੀ ਸਾਹਿਤ ਦੇ ਕੁਝ ਮਹੱਤਵਪੂਰਨ ਸਵਾਲ, ਜਿਹੜੇ ਕਿ ਆਪਾਂ ਅੱਜ ਵਾਲੀ ਕਲਾਸ।